ਡਾਕਟਰ ਸਾਹਿਬ, ਮੇਰਾ ਮੇਰਾ ਠੀਕ ਆ, ਮੈਂ ਜਾਣਾ ਰੌਂਦ ਦੀ ਉਧਰ ਰੌਂਦ ਤੇ ਜਾਣਾ।
ਬਾਗ ਬੰਦਾ ਤੁਹਾਡਾ। ਇਹ ਲਗਾਤਾਰ ਤਿੰਨ ਚਾਰ ਦਵਾਈਆਂ ਮੈਂ
ਫੋਟੋਆਂ ਮੰਗਾ ਕੇ ਫਿਰ ਪਾ ਲੈਣਾ।
ਠੀਕ ਹੋ ਜਾਓ। ਆਹ ਦੇਖੋ।
ਮਾਤਾ ਯਾਰ ਮੈਂ
ਮੈਂ ਕਿਹਾ ਅਰਦਾਸ ਤੋਂ ਬਾਅਦ ਆ ਜੂਗੀ।
ਹਾਂਜੀ।
ਅਰਦਾਸ ਤੋਂ ਬਾਅਦ ਅਰਦਾਸ ਹੋਣ ਵਾਲੀ ਆ।
ਅੱਛਾ।
ਅਰਦਾਸ ਹੋਣ ਵਾਲੀ ਆ ਨਾ।
ਅੱਛਾ, ਉਹ
ਆਹ 11 ਵੱਜ ਗਏ ਨਾ, 11:15 ਹੋਣੀ ਆ, 11:15 ਹੋਣੀ ਆ ਨਾ।
ਲਿਖੋ। ਇੱਕ ਮਿੰਟ ਮੈਂ ਪੁੱਛ
ਠੀਕ ਹੈ।
ਲਿਖਦਾ, ਇੱਕ ਮਿੰਟ ਮੈਂ
ਹਾਂ, 35-40 ਮਿੰਟ ਲੱਗ ਜਾਂਦੇ, ਕਹਿੰਦਾ ਬਾਬਾ ਰਾਮ ਕਹਿੰਦਾ ਆਪਾਂ ਨੂੰ।
ਹਾਂ।
ਲੱਗ ਜਾਂਦੇ ਨੇ। ਹਾਂ, ਫਿਰ ਮੈਂ ਅਰਦਾਸ ਕਰ ਦਿੰਦੀ।
ਕੋਈ ਕੋਈ ਵੀ ਥੈਰੇਪੀ 40 ਮਿੰਟ ਦੀ ਹੈ ਇਹਨਾਂ ਦੀ।
40 ਮਿੰਟ ਲੱਗਣੇ।
ਤੇ ਫਿਰ ਮੈਂ ਫਿਰ ਅਰਦਾਸ ਤੋਂ ਬਾਅਦ ਆ ਜਾਂਦੀ ਤੇ 11 ਵੱਜ ਗਏ ਨਾ।
ਹਾਂਜੀ, 11 ਵਜ ਗਏ। 11:15 ਅਰਦਾਸ ਹੈ, 11:30 ਠੀਕ ਰਹੋ।
ਸਵਾ ਗਿਆਰਾਂ ਅਰਦਾਸ ਹੋਣੀ ਆ। 11:35 ਜਲਤਾ ਆ ਜਾਣਾ।
ਅੱਛਾ, ਇੱਕ ਕਹਿੰਦੇ ਇੱਕ ਵਾਰੀ ਸਾਡਾ ਮਹੂਰਤ ਦਾ ਤੁਸੀਂ ਕਰਾ ਦਿਓ।
ਮੂੰਹ ਕੀਤਾ ਨਹੀਂ ਤੁਸੀਂ?
ਨਹੀਂ।
ਉਹ ਲੱਗੇ ਤਾਂ ਹੋਏ ਆ।
ਹਾਂ।
ਚੱਲ ਤਾਂ ਰਿਹਾ ਹਨਾ।
ਹਾਂ।
ਸਤਿ ਸ੍ਰੀ ਅਕਾਲ ਜੀ। ਕੋਈ ਨਹੀਂ, ਚੱਲ ਰਿਹਾ ਨਾ, ਠੀਕ ਆ, ਫਿਰ ਆ ਜਾਂਦੀ ਹਾਂ ਮੈਂ। ਹੁਣ ਚੱਲ ਤਾਂ ਰਿਹਾ ਹੀ ਆ।
ਠੀਕ ਹੈ ਜੀ।
ਠੀਕ ਹੈ, ਨਾਲ ਸੀਟ ਆ ਜੂਗੀ, ਉਹ ਚਲੀ ਗਈ ਅੰਦਰ, ਅਸੀਂ ਆ ਜਾਂਗੇ ਫਿਰ।
ਆ ਲੈ। ਮਾਤਾ ਜੀ, ਮਾਤਾ ਜੀ, ਮਾਤਾ ਜੀ, ਆ ਆ ਜਰਾ ਸੀ, ਆ ਜਾਓ।
ਉਹ ਬੀਬੀ ਆ ਜਾਂਦੀ ਹੈ ਨਾਲ, ਮੈਂ
ਮਾਤਾ ਜੀ ਆ ਗਏ।
ਮੈਂ ਕਹਿਣਾ ਆਪਾਂ ਨਾ ਤੇ ਮੈਂ ਅਰਦਾਸ ਤੋਂ ਬਾਅਦ ਆ ਜਾਂਦੀ ਹਾਂ।
ਇੱਕ ਸੈਕਿੰਡ, ਆ ਜਾਓ ਬਸ, ਬਾਕੀ ਫਿਰ ਆ ਜਾਣਾ ਦੁਬਾਰਾ।
ਅੱਛਾ, ਬਸ ਆ।
ਇੱਥੇ ਹੀ ਰਹਿਣਾ ਤੁਹਾਡੇ ਕੋਲ ਅਸੀਂ।
ਉਹ ਬੀਬੀਆਂ ਨਾਲ ਹੈ ਨਹੀਂ।
ਬਸ।
ਬੀਬੀਆਂ ਸਾਰੀਆਂ ਨਾਲ ਆਉਂਦੀਆਂ ਜੀ। ਉਹ ਬੀਬੀਆਂ ਸੀਤਾ ਦੇ ਨਾਲ ਉੱਧਰ ਚਲੇ ਗਈਆਂ।
ਨਹੀਂ, ਉਹ ਕਹਿੰਦੇ ਵੀ ਇਹਦਾ ਜ਼ਿਆਦਾ ਬਹੁਤ, ਹਾਂ, ਸ਼ੁਰੂਆਤ।
ਅੱਛਾ, ਆ ਜਾਓ।
ਹਾਂਜੀ, ਇੱਕ ਮਿੰਟ ਅੰਕਲ,
ਮੈਂ ਤਾਂ ਦਵਾਈ
ਉੱਥੇ
ਇੱਥੇ ਉਹਦੇ ਉਧਰ ਆ ਆਵਾਂਗੇ, ਆਵਾਂਗੇ।
ਆ ਜਾਓ, ਆ ਜਾਓ। ਆ ਬਲਾਮ ਆਏ, ਇੱਥੇ ਆ ਜਾਓ।